ਵਾਹਿਗੁਰੂ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ, ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਪਿਆਰਿਓ, ਸਤਿਗੁਰ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਸਤਿਗੁਰ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਆਪਣੇ ਘਰ ਦੀਆਂ ਬਾਤਾਂ ਦੇ ਨਾਲ ਜੁੜਨ ਦਾ ਸਤਿਗੁਰ ਜੀ ਨੇ ਸੁਭਾਗ ਸਮਾਂ ਬਖਸ਼ਿਆ ਹੈ। ਗੁਰੂ ਗ੍ਰੰਥ ਸਾਹਿਬ ਮਾਲਕ ਜੀ ਨੇ ਇੱਕ ਬੜੀ ਪਿਆਰੀ ਵਿਚਾਰ ਅੱਜ ਸਾਡੀ ਝੋਲੀ 'ਚ ਪਾਈ ਹੈ। ਸਤਿਗੁਰ ਦੀ ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਨਾ ਸੰਗਤ ਜੀ, ਮਾਲਕ ਦੀ ਬਾਣੀ ਆਖਦੀ ਆ ਕਿ ਭਗਤਾ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਲੋਕ ਤੇ ਸੰਸਾਰੀ ਲੋਕਾਂ ਦਾ ਆਪਸ ਵਿੱਚ ਕਦੇ ਮੇਲ ਨਹੀਂ ਹੋ ਸਕਦਾ। ਉਹ ਕਿ ਭਗਤ ਰੱਬ ਤੇ ਭਰੋਸਾ ਕਰਦਾ ਹੈ ਤੇ ਸੰਸਾਰੀ ਬੰਦਾ ਸੰਸਾਰ ਤੇ ਭਰੋਸਾ ਕਰਦਾ ਹੈ। ਭਗਤ ਬੰਦਾ ਆਪਣਾ ਜੀਵਨ ਗੁਰੂ ਨੂੰ ਸਮਰਪਿਤ ਕਰਦਾ ਹੈ, ਦੁਨਿਆਵੀ ਬੰਦਾ ਆਪਣਾ ਜੀਵਨ ਦੁਨੀਆ ਨੂੰ ਸਮਰਪਿਤ ਕਰਦਾ ਹੈ। ਪਰ ਸਤਿਗੁਰ ਦੀ ਬਾਣੀ ਇਹ ਵੀ ਆਖਦੀ ਹੈ ਕਿ ਜੇ ਦੁਨੀਆ ਤੇ ਭਰੋਸਾ ਰੱਖੋਗੇ, ਇਹ ਗੱਲ ਯਾਦ ਰੱਖਿਓ, ਫਿਰ ਨਾਲ ਨਿਭਣਾ ਕਿਹਨੇ ਹੈ ਜੀ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਹ ਬਚਨ ਪੜ੍ਹਿਓ ਕਿ ਸੰਗ ਸਖਾ ਸਭ ਤਜ ਗਏ। ਕੋਈ ਨਹੀਂ ਜੀ, ਜਿੰਨੇ ਮੇਰੇ ਮਿੱਤਰ ਸੀਗੇ, ਮੇਰੇ ਸਾਥੀ ਸੀਗੇ, ਮੇਰੇ ਸੰਗੀ ਸੀ, ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਕੱਲ੍ਹ ਵੀ ਇੱਕ ਨੈੱਟ ਦੇ ਉੱਤੇ ਵੀਡੀਓ ਚੱਲਦੀ ਸੀ, ਇੱਕ ਜੈਬਰੇ ਨੂੰ ਸ਼ੇਰ ਨੇ ਫੜਿਆ ਹੋਇਆ ਸੀ ਤੇ ਬਾਕੀ ਜਿੰਨੇ ਉਹਦੇ ਨਾਲ ਦੇ ਸੀਗੇ ਜੀ, ਉਹ ਸਾਰੇ ਦੇਖ ਰਹੇ ਸੀ। ਤੇ ਹੇਠਾਂ ਚੱਲ ਰਹੀ ਵੀਡੀਓ ਸਾਨੂੰ ਇਹ ਸਬਕ ਦੇ ਰਹੀ ਹੈ ਕਿ ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ। ਦੁਨੀਆ ਤੁਹਾਡਾ ਸਾਥ ਨਹੀਂ ਦੇਗੀ, ਦੁਨੀਆ ਤਮਾਸ਼ਬੀਨ ਆ, ਤਮਾਸ਼ਾ ਦੇਖੇਗੀ। ਦੁਨੀਆ ਸਲਾਹ ਦੇ ਸਕਦੀ ਆ, ਪਰ ਦੁਨੀਆ ਸਾਥ ਨਹੀਂ ਦੇ ਸਕਦੀ। ਇਸ ਕਰਕੇ ਤੁਹਾਨੂੰ ਆਪਣੀ ਮੁਸੀਬਤ ਦਾ ਮੁਕਾਬਲਾ ਆਪ ਕਰਨਾ ਪੈਣਾ। ਮਾਲਕ ਜੀ ਕਹਿੰਦੇ, ਜਿੱਥੇ ਕੋਈ ਨਹੀਂ ਖੜਿਆ ਜੀ, ਉੱਥੇ ਕੌਣ ਖੜਿਆ? ਉੱਥੇ ਪ੍ਰਮਾਤਮਾ ਖੜਿਆ। ਤੁਸੀਂ ਸੁਖਮਨੀ ਸਾਹਿਬ ਦੇ ਬਚਨ ਪੜ੍ਹੋ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਉੱਥੇ ਖੜਨ ਵਾਲਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜੀਵਨ ਦੀ ਇੱਕ ਬੜੀ ਪਿਆਰੀ ਘਟਨਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਬਗਦਾਦ ਗਏ ਆ ਨਾ ਜੀ, ਮਾਲਕ ਜੀ ਉੱਥੇ ਅੰਮ੍ਰਿਤ ਵੇਲੇ ਜਦੋਂ ਕੀਰਤਨ ਕਰਦੇ ਆ, ਤੇ ਰੋਜ਼ ਕੀਰਤਨ ਸੁਣਨ ਵਾਸਤੇ ਇੱਕ ਬੀਬੀ ਮੁਸਲਮਾਨ ਹੈ, ਉਹ ਆਉਂਦੀ ਹੈ। ਰੋਜ਼ ਉਹਨੇ ਆ ਕੇ ਕੀਰਤਨ ਸੁਣਨਾ ਜੀ, ਤੇ ਉਹਦਾ ਜਿਹੜਾ ਘਰ ਵਾਲਾ ਸੀਗਾ, ਜਿਹਦਾ ਨਾਮ ਜ਼ਾਜ਼ਾ ਆਜ਼ਮ ਕਰਕੇ ਲਿਖਿਆ ਹੋਇਆ ਸੀਗਾ ਜੀ, ਉਹ ਬਾਹਰ ਕਿਤੇ ਆਪਣੇ ਵਪਾਰ ਵਾਸਤੇ ਗਿਆ ਹੋਇਆ। ਹੁਣ ਮੁਸਲਮਾਨਾਂ ਦੀ ਔਰਤ ਹੈ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਕੀਰਤਨ ਸੁਣਨ ਆਉਂਦੀ ਹੈ ਤੇ ਦੁਨੀਆ ਨੂੰ ਪਸੰਦ ਨਹੀਂ ਹੈ। ਆਲੇ ਦੁਆਲੇ ਕਬੀਲੇ ਵਿੱਚ ਰੌਲਾ ਪੈ ਗਿਆ ਕਿ ਆਹ ਜਿਹੜੀ ਸਾਡੀ ਔਰਤ ਹੈ, ਇਹ ਭਾਈ ਗੁਰੂ ਨਾਨਕ ਦਾ ਕੀਰਤਨ ਸੁਣਨ ਜਾਂਦੀ ਹੈ ਗੈਰ ਮਰਦ ਦਾ। ਪਰ ਉਹਨੇ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਰੋਜ਼ ਉਹਨੇ ਕੀਰਤਨ ਸੁਣਨ ਜਾਣਾ ਤੇ ਕੀਰਤਨ ਸੁਣ ਕੇ ਆਪਣੇ ਜੀਵਨ ਦਾ ਆਨੰਦ ਮਾਣਨਾ। ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਬੱਚੀ ਨੂੰ ਆਵਾਜ਼ ਮਾਰੀ ਤੇ ਆਖਿਆ ਕਿ ਧੀਏ, ਤੂੰ ਘਰ ਚਲੇ ਜਾ। ਦੇਖੋ ਨਾ, ਆਉਣ ਵਾਲਾ ਸਮਾਂ ਸਾਡਾ ਕਿੱਦਾਂ ਦਾ, ਸਾਨੂੰ ਨਹੀਂ ਪਤਾ ਜੀ। ਖੁਸ਼ੀਆਂ ਵਾਲਾ, ਗਮੀ ਵਾਲਾ, ਸਾਨੂੰ ਨਹੀਂ ਪਤਾ। ਪਰ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ, ਮੇਰੇ ਪਿਓ ਨੂੰ ਪਤਾ ਹੈ, ਮੇਰੇ ਰੱਬ ਨੂੰ ਪਤਾ ਹੈ। ਕਈ ਵਾਰ ਸਾਨੂੰ ਲੱਗਦਾ ਕਿ ਮੇਰਾ ਨੁਕਸਾਨ ਹੋ ਗਿਆ, ਪਰ ਉਸ ਨੁਕਸਾਨ ਵਿੱਚ ਬਹੁਤ ਵੱਡਾ ਫਾਇਦਾ ਹੁੰਦਾ ਹੈ, ਜੋ ਰੱਬ ਜਾਣਦਾ, ਮੈਂ ਨਹੀਂ ਜਾਣਦਾ। ਤਾਂ ਕਰਕੇ ਅਸੀਂ ਕਈ ਵਾਰੀ ਰੱਬ ਨੂੰ ਉਲਾਂਭੇ ਦਿੰਦੇ ਆ ਕਿ ਆਹ ਮੈਨੂੰ ਘਾਟਾ ਕਿਉਂ ਪਾਤਾ। ਪਰ ਰੱਬ ਕਹਿੰਦਾ, ਸਬਰ ਕਰ ਪੁੱਤਰ, ਇਸ ਘਾਟੇ ਵਿੱਚੋਂ ਵੀ ਮੈਂ ਤੈਨੂੰ ਇੱਕ ਦਿਨ ਵਾਧਾ ਕਰਕੇ ਦੇਵਾਂਗਾ। ਪਰ ਮਨੁੱਖ ਸਬਰ ਨਹੀਂ ਕਰਦਾ। ਉਹ ਬੀਬੀ ਨੂੰ ਆਖਿਆ ਗੁਰੂ ਨਾਨਕ ਬਾਬੇ ਨੇ ਕਿ ਪੁੱਤਰ, ਤੂੰ ਘਰ ਚਲੇ ਜਾ ਅੱਜ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੱਲ ਸੁਣ ਕੇ ਉਹ ਬੱਚੀ ਘਰ ਚਲੇ ਗਏ।
ਜਿਹੜਾ ਉਹਦਾ ਪਤੀ ਬਾਹਰ ਗਿਆ ਹੋਇਆ ਸੀਗਾ ਵਪਾਰ ਕਰਨ ਵਾਸਤੇ ਨਾ ਜੀ, ਉਹ ਘਰੇ ਆਇਆ ਹੋਇਆ ਸੀਗਾ। ਹੁਣ ਉਹਨੇ ਬੜਾ ਗੁੱਸਾ ਹੋਇਆ ਉਹਨੂੰ। ਗੁੱਸਾ ਇਸ ਕਰਕੇ ਹੋਇਆ ਕਿ ਮੈਨੂੰ ਆਏ ਨੂੰ ਬਹੁਤ ਸਮਾਂ ਹੋ ਗਿਆ, ਤੂੰ ਕਿੱਥੇ ਸੀ ਭਾਈ, ਕਿ ਤੂੰ ਕਿੱਥੇ ਚਲੇ ਗਈ ਸੀ? ਉਹਨੇ ਸਾਰਾ ਕੁਝ ਦੱਸਿਆ ਕਿ ਇੱਦਾਂ ਇੱਦਾਂ ਮੈਂ ਕੀਰਤਨ ਸੁਣਨ ਜਾਂਦੀ ਹਾਂ ਭਾਈ ਅੰਮ੍ਰਿਤ ਵੇਲੇ। ਲੋਕਾਂ ਦੀ ਚੱਕ ਵਿੱਚ ਆਇਆ ਹੋਇਆ ਉਹਨੇ ਬਹੁਤ ਮਾੜੇ ਧੀੜੇ ਸ਼ਬਦ ਆਪਣੀ ਘਰ ਵਾਲੀ ਨੂੰ ਬੋਲੇ। ਹੁਣ ਘਰ ਵਾਲੀ ਨੇ ਅਗਲੀ ਬੋਲ ਸੁਣਿਓ ਜੀ ਕੀ ਬੋਲੇ ਉਹ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸੰਗਤ ਕਰਕੇ ਆਈ ਹੋਈ ਉਸ ਧੀ ਨੇ ਆਪਣੇ ਘਰ ਵਾਲੇ ਨੂੰ ਪੁੱਛਿਆ ਕਿ ਬਾਕੀ ਗੱਲਾਂ ਛੱਡੋ, ਇਹ ਦੱਸੋ ਜਿਹੜਾ ਤੁਹਾਡੇ ਕੋਲੋਂ ਮਿਸਰ 'ਚ ਕਤਲ ਹੋ ਗਿਆ ਸੀਗਾ, ਉਹਦਾ ਨਿਬੇੜਾ ਹੋਇਆ ਕਿ ਨਹੀਂ ਹੋਇਆ? ਹੁਣ ਘਰ ਵਾਲਾ ਬੜਾ ਹੈਰਾਨ ਕਿ ਮਿਸਰ 'ਚ ਜਿਹੜਾ ਮੇਰੇ ਤੋਂ ਕਤਲ ਹੋਇਆ ਉਹ ਮੈਂ ਜਾਣਦਾ, ਜਾਂ ਜਿਹਦਾ ਕਤਲ ਹੋਇਆ ਉਹ ਪਰਿਵਾਰ ਜਾਣਦਾ, ਜਾਂ ਖੁਦਾ ਜਾਣਦਾ, ਤੀਜਾ ਬੰਦਾ ਨਹੀਂ ਜਾਣਦਾ। ਉਹ ਆਪਣੀ ਘਰ ਵਾਲੀ ਦੀ ਇਹ ਗੱਲ ਸੁਣ ਕੇ ਬੜਾ ਹੈਰਾਨ ਕਿ ਤੈਨੂੰ ਕਿੱਦਾਂ ਪਤਾ ਲੱਗਿਆ ਕਿ ਮੇਰੇ ਤੋਂ ਮਿਸਰ 'ਚ ਕਤਲ ਹੋ ਗਿਆ? ਉਹ ਕਹਿੰਦੀ ਇਹਨਾਂ ਗੱਲਾਂ ਨੂੰ ਛੱਡੋ, ਮੈਨੂੰ ਕਿੱਥੋਂ ਪਤਾ ਲੱਗਿਆ, ਇਹ ਦੱਸੋ ਕਿ ਉਹ ਨਿਬੜਿਆ ਕਿ ਨਹੀਂ ਨਿਬੜਿਆ। ਹੁਣ ਉਹ ਮਨੁੱਖ ਦੱਸਦਾ, ਕਹਿੰਦਾ ਹਾਂ ਉਹ ਕੇਸ ਨਿਬੜ ਗਿਆ। ਮੇਰਾ ਊਠ ਕਹਿੰਦਾ ਕਿਸੇ ਦੇ ਖੇਤਾਂ ਦੇ ਵਿੱਚ ਵੜਿਆ, ਉਹਨੇ ਜਾ ਕੇ ਉਹਨਾਂ ਦੀ ਫਸਲ ਨੂੰ ਖਰਾਬ ਕਰਤਾ। ਮਾਲਕ ਨੇ ਗੁੱਸੇ ਵਿੱਚ ਆ ਕੇ ਮੇਰੇ ਊਠ ਦੇ ਪੱਥਰ ਮਾਰਿਆ, ਮੇਰਾ ਊਠ ਮਰ ਗਿਆ। ਤੇ ਗੁੱਸੇ ਵਿੱਚ ਆ ਕੇ ਉਹੀ ਪੱਥਰ ਮੈਂ ਮਾਲਕ ਦੇ ਮਾਰਿਆ ਤੇ ਮਾਲਕ ਮਰ ਗਿਆ। ਹੁਣ ਬਗਾਨਾ ਮੁਲਕ ਸੀਗਾ ਤੇ ਮੈਨੂੰ ਉਹਨਾਂ ਨੇ ਪਕੜ ਲਿਆ। ਉਹਨਾਂ ਨੇ ਮੇਰੇ ਸਾਹਮਣੇ ਦੋ ਸ਼ਰਤਾਂ ਰੱਖੀਆਂ, ਮੌਤ ਦੇ ਬਦਲੇ ਜਾਂ ਮੌਤ, ਕਤਲ ਦੇ ਬਦਲੇ ਜਾਂ ਤਾਂ ਕਤਲ ਹੋਏਗਾ, ਜੇ ਕਤਲ ਦੇ ਬਦਲੇ ਕਤਲ ਨਹੀਂ ਹੈ ਫਿਰ ਤੁਹਾਨੂੰ ਪੈਸਾ ਭਰਨਾ ਪੈਣਾ ਜਿੰਨਾ ਪਰਿਵਾਰ ਮੰਗਦਾ। ਜਦੋਂ ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰਿਆ, ਹੁਣ ਮੌਤ ਦੇ ਬਦਲੇ ਮੌਤ ਤਾਂ ਹੋ ਨਹੀਂ ਸਕਦੀ ਸੀਗੀ, ਕੋਈ ਬੰਦਾ ਮਰਨਾ ਨਹੀਂ ਚਾਹੁੰਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪੈਸਾ ਭਰ ਸਕਦਾ, ਪਰ ਮਸਲਾ ਇਹ ਹੈ ਕਿ ਮੈਂ ਬਗਦਾਦ ਰਹਿੰਦਾ ਤੇ ਕਤਲ ਮਿਸਰ 'ਚ ਹੋਇਆ, ਜਾਂ ਤੁਸੀਂ ਮੈਨੂੰ ਛੱਡੋ ਮੈਂ ਜਾ ਕੇ ਪੈਸੇ ਲੈ ਕੇ ਆਵਾਂ। ਹੁਣ ਉਹ ਕਹਿੰਦੇ ਤੈਨੂੰ ਛੱਡਾਂਗੇ ਇੱਕ ਸ਼ਰਤ ਪਰ, ਜੇ ਕੋਈ ਤੇਰੀ ਜਗ੍ਹਾ ਤੇ ਜਾਮਣੀ ਭਰ ਦੇਵੇ, ਮਤਲਬ ਗਵਾਹੀ ਦੇ ਦੇਵੇ ਕੋਈ ਮੈਂ ਇਹਦੀ ਥਾਂ ਤੇ ਖੜਾ ਆ, ਤੁਸੀਂ ਇਹਨੂੰ ਭੇਜ ਦਿਓ ਭਾਈ, ਜੇ ਇਹ ਵਾਪਸ ਨਹੀਂ ਆਇਆ ਤੇ ਤੁਸੀਂ ਮੈਨੂੰ ਕਤਲ ਕਰ ਦਿਓ। ਹੁਣ ਬਗਾਨਾ ਮੁਲਕ ਹੈ ਜੀ, ਕੌਣ ਕਿਸੇ ਦੀ ਮਦਦ ਕਰਦਾ ਆ? ਇੱਥੇ ਤਾਂ ਮੈਂ ਬੇਨਤੀ ਕਰ ਦਿਆਂ, ਇੱਥੇ ਤਾਂ ਨਾਲ ਦੇ ਕਈ ਵਾਰੀ ਜੰਮੇ ਸਾਥ ਨਹੀਂ ਦਿੰਦੇ, ਅਸੀਂ ਬਗਾਨੇ ਤੇ ਭਰੋਸਾ ਨਹੀਂ ਰੱਖ ਸਕਦੇ। ਪਰ ਦੁਨੀਆ ਵਿੱਚ ਸੰਗਤ ਜੀ ਇੱਕ ਚੀਜ਼ ਜ਼ਰੂਰ ਸਿੱਖਿਓ, ਤੁਹਾਡਾ ਨਾਮ ਅੱਗ ਲਾਉਣ ਵਾਲਿਆਂ 'ਚ ਨਾ ਆਵੇ, ਤੁਹਾਡਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਆਵੇ। ਤੁਸੀਂ ਇਸ ਕਰਕੇ ਆਪਣੇ ਉੱਪਰ ਕੋਈ ਕਲੰਕ ਨਾ ਖੱਟਿਓ ਕਿ ਅਸੀਂ ਕਿਸੇ ਨੂੰ ਸੁੱਟਿਆ। ਤੁਸੀਂ ਇਸ ਕਰਕੇ ਮਾਣ ਹਾਸਲ ਕਰਿਓ ਕਿ ਮੈਂ ਸੁੱਟੇ ਹੋਏ ਨੂੰ ਚੁੱਕਿਆ। ਤੁਸੀਂ ਰਵਾਉਣ ਵਾਲਿਆਂ 'ਚ ਨਾ ਖੜ੍ਹੇ ਹੋ, ਤੁਸੀਂ ਹਸਾਉਣ ਵਾਲਿਆਂ 'ਚ ਖੜ੍ਹੇ ਹੋ। ਉਹ ਕਿ ਜਦੋਂ ਵੀ ਦੁਨੀਆ ਚੇਤੇ ਕਰਦੀ ਹੈ, ਉਹਨਾਂ ਨੂੰ ਯਾਦ ਕਰਦੀ ਹੈ ਜਿਹੜੇ ਲੋਕ ਕਿਸੇ ਦਾ ਜੀਵਨ ਸਵਾਰਨ ਵਿੱਚ ਮਦਦਗਾਰ ਹੁੰਦੇ ਆ। ਜਿਹੜੇ ਬੰਦੇ ਕਿਸੇ ਦਾ ਜੀਵਨ ਵਿਗਾੜਦੇ ਆ, ਯਾਦ ਰੱਖਿਓ, ਲੋਕ ਉਹਨਾਂ ਨੂੰ ਲਾਹਨਤਾਂ ਪਾਉਂਦੇ ਆ। ਹੁਣ ਕਹਿੰਦਾ ਜਦੋਂ ਉੱਥੇ ਗੱਲਬਾਤ ਹੋਈ ਤੇ ਮੈਂ ਆਖਾਂ, ਮੈਂ ਕਿਹਨੂੰ ਆਪਣਾ ਗਵਾਹ ਬਣਾਵਾਂ? ਕਹਿੰਦਾ ਇੱਕ 45 ਕੁ ਸਾਲ ਦਾ, ਕਹਿੰਦਾ ਅੱਧਖੜ ਉਮਰ ਦਾ ਮਨੁੱਖ ਆਇਆ। ਕਹਿੰਦਾ ਉਹਨੇ ਮੇਰੇ ਮੋਢੇ ਤੇ ਹੱਥ ਰੱਖਿਆ, ਉਹਨੂੰ ਮੈਂ ਜਾਣਦਾ ਨਹੀਂ ਸੀ। ਕਹਿੰਦਾ ਉਹਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਉਹਨੇ ਆਖਿਆ ਕਿ ਤੂੰ ਜਾ, ਤੇਰੀ ਥਾਂ ਦੇ ਉੱਤੇ ਗਵਾਹੀ ਮੈਂ ਦਿੰਦਾ, ਜਾਮਣੀ ਮੈਂ ਭਰਦਾ। ਕਹਿੰਦਾ ਮੈਂ ਆਇਆ, ਕਹਿੰਦਾ ਪਿੱਛੋਂ ਤੂੰ ਸ਼ਾਇਦ ਇੱਥੇ ਘਰੇ ਨਹੀਂ ਸੀਗੀ, ਮੈਂ ਪੈਸੇ ਦੇ ਕੇ ਕਹਿੰਦਾ ਉੱਥੇ ਵਾਪਸ ਦੇ ਕੇ ਆਇਆ ਤੇ ਮੇਰਾ ਜਿਹੜਾ ਕੇਸ ਸੀਗਾ ਉਹ ਰਫਾ ਦਫਾ ਹੋ ਗਿਆ, ਮੈਨੂੰ ਉਹਨਾਂ ਨੇ ਛੱਡਤਾ। ਕਹਿੰਦਾ ਜਦੋਂ ਮੈਂ ਆਪਣਾ ਪੈਸਾ ਭਰਿਆ ਕਿ ਜਿਹੜਾ ਬੰਦਾ ਮੇਰਾ ਜਾਮਣ ਬਣਿਆ ਹੋਇਆ ਸੀਗਾ, ਉਹਨੂੰ ਮੈਂ ਜਾਣਦਾ ਨਹੀਂ ਸੀਗਾ, ਉੱਥੇ ਹੀ ਸੀਗਾ, ਪਰ ਜਦੋਂ ਮੈਂ ਲਿਖਾ ਪੜ੍ਹੀ ਕਰਨ ਲੱਗ ਗਿਆ, ਉਹ ਜਾਮਣ ਉੱਥੇ ਤੇ ਚਲਾ ਗਿਆ। ਮੈਂ ਉਹਦਾ ਧੰਨਵਾਦ ਵੀ ਨਾ ਕਰ ਸਕਿਆ ਕਿ ਉਹ ਕੌਣ ਸੀ, ਕਿੱਥੋਂ ਆਇਆ ਸੀ, ਪਰ ਜਾਣਦਾ ਆ, ਪਛਾਣਦਾ ਆ ਉਹਨੂੰ ਮੈਂ, ਪਰ ਮੈਂ ਇਹ ਨਹੀਂ ਜਾਣਦਾ ਕੌਣ ਸੀ, ਕਿੱਥੋਂ ਆਇਆ, ਉਹਨੇ ਮੇਰੀ ਜਾਮਣੀ ਕਿਉਂ ਭਰੀ। ਹੁਣ ਉਹਦੀ ਘਰ ਵਾਲੀ ਕਹਿੰਦੀ, ਬਾਕੀ ਗੱਲਾਂ ਛੱਡੋ ਜੀ, ਤੁਸੀਂ ਮੇਰੇ ਨਾਲ ਅੰਮ੍ਰਿਤ ਵੇਲੇ ਜਾਣਾ ਕਿ ਜਿਸ ਬਾਬੇ ਦਾ ਮੈਂ ਕੀਰਤਨ ਸੁਣਦੀ ਆ ਨਾ, ਉਸ ਬਾਬੇ ਦਾ ਕੀਰਤਨ ਸੁਣ ਕੇ ਆਉਣਾ। ਉਹ ਕਹਿੰਦਾ, ਨਹੀਂ, ਮੈਂ ਮੁਸਲਮਾਨ ਹਾਂ, ਮੈਂ ਕਿਸੇ ਦਾ ਕੀਰਤਨ ਨਹੀਂ ਸੁਣਨ ਜਾਣਾ, ਅਸੀਂ ਅੱਲਾਹ ਤਾਲਾ ਤੋਂ ਇਲਾਵਾ ਕਿਸੇ ਅੱਗੇ ਸਿਰ ਨਹੀਂ ਝੁਕਾਉਂਦੇ। ਉਹ ਕਹਿੰਦੀ, ਨਾ ਸਿਰ ਝੁਕਾਇਓ, ਦੂਰ ਬੈਠ ਕੇ ਸੁਣ ਲਿਓ, ਪਰ ਜਾਣਾ ਜ਼ਰੂਰ ਹੈ। ਹੁਣ ਸਵੇਰੇ ਅੰਮ੍ਰਿਤ ਵੇਲੇ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਜਦੋਂ ਉਹ ਗੁਰੂ ਨਾਨਕ ਬਾਬੇ ਦਾ ਕੀਰਤਨ ਸੁਣਨ ਗਈ, ਅੰਮ੍ਰਿਤ ਵੇਲੇ ਜਦੋਂ ਥੋੜ੍ਹਾ ਜਿਹਾ ਸੂਰਜ ਚੜ੍ਹਦਾ ਹੈ ਜੀ, ਟਿੱਕੀ ਚੜ੍ਹੀ ਹੈ ਸੂਰਜ ਦੀ, ਜਦੋਂ ਗੁਰੂ ਨਾਨਕ ਦੇ ਚਿਹਰੇ ਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਨਾ, ਜਿਹੜਾ ਉਹ ਮਨੁੱਖ ਸੀਗਾ, ਉਸ ਬੀਬੀ ਦਾ ਘਰ ਵਾਲਾ, ਉਹ ਭੱਜ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਜਾ ਕੇ ਬਹਿ ਗਿਆ। ਉਹਦੀ ਘਰ ਵਾਲੀ ਪੁੱਛਦੀ ਹੈ, ਕਹਿੰਦੀ, ਕੀ ਹੋਇਆ? ਤੁਸੀਂ ਤਾਂ ਆਖਦੇ ਸੀ ਕਿ ਮੈਂ ਅੱਲਾਹ ਦੇ ਸਾਹਮਣੇ ਝੁਕਦਾ, ਕਿਸੇ ਹੋਰ ਅੱਗੇ ਨਹੀਂ ਝੁਕਦਾ, ਗੁਰੂ ਨਾਨਕ ਦੇ ਅੱਗੇ ਕਿਉਂ ਝੁਕੇ ਹੋ? ਉਸ ਮਨੁੱਖ ਨੇ ਉੱਚੀ ਦੇ ਕੇ ਆਵਾਜ਼ ਮਾਰੀ, ਕਹਿੰਦਾ, ਇਹ ਉਹੀ ਜਾਮਣ ਹੈ ਜਿਹਨੇ ਮਿਸਰ ਦੇ ਵਿੱਚ ਮੇਰੀ ਜਾਮਣੀ ਭਰੀ ਹੈ। ਇਹ ਉਹੀ ਮਨੁੱਖ ਹੈ ਜਿਹੜਾ ਮੇਰੀ ਥਾਂ ਤੇ ਗਵਾਹੀ ਦੇ ਕੇ ਆਇਆ। ਸੰਗਤ ਜੀ, ਸੱਚਾਈ ਇਹ ਹੈ, ਤੁਸੀਂ ਗੁਰੂ ਦੇ ਲੜ ਲੱਗ ਜਿਓ, ਗੁਰੂ ਕੀ ਬਾਣੀ ਦੇ ਲੜ ਲੱਗ ਜਿਓ, ਗੁਰੂ ਤੁਹਾਡਾ ਉੱਥੇ ਸਾਥ ਦੇਵੇਗਾ ਜਿੱਥੇ ਦੁਨੀਆ ਤੁਹਾਡਾ ਸਾਥ ਛੱਡ ਜਾਏਗੀ।
ਜਿੱਥੇ ਦੁਨੀਆ ਤੁਹਾਡੀ ਬਾਂਹ ਨਹੀਂ ਫੜੇਗੀ, ਉੱਥੇ ਗੁਰੂ ਤੁਹਾਡੀ ਬਾਂਹ ਫੜੇਗਾ। ਜਦੋਂ ਗੁਰੂ ਨੇ ਬਾਂਹ ਫੜ ਲਈ, ਫਿਰ ਕਿਸੇ ਵਿੱਚ ਤਾਕਤ ਨਹੀਂ ਕਿ ਕੋਈ ਮਨੁੱਖ ਤੁਹਾਨੂੰ ਬੇਇੱਜ਼ਤ ਵੀ ਕਰ ਸਕੇ। ਫਿਰ ਕਿਸੇ ਕੋਲ ਤਾਕਤ ਨਹੀਂ ਕਿ ਕੋਈ ਤੁਹਾਨੂੰ ਹਰਾ ਸਕੇ। ਜਦੋਂ ਗੁਰੂ ਸਾਡੇ ਵੱਲ ਖੜ੍ਹ ਗਿਆ, ਫਿਰ ਸਾਨੂੰ ਕਿਸੇ ਹੋਰ ਵੱਲ ਦੇਖਣ ਦੀ ਲੋੜ ਨਹੀਂ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹਦੀ ਜਾਮਣੀ ਭਰੀ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਮਨੁੱਖ ਨੂੰ ਮੌਤ ਦੇ ਮੂੰਹ ਵਿੱਚੋਂ ਕੱਢਿਆ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਅੱਜ ਚਰਨਾਂ 'ਚ ਬੈਠ ਕੇ ਇੱਕੋ ਹੀ ਗੱਲ ਆਖਦਾ ਕਿ ਬਾਬਾ, ਤੂੰ ਮੇਰੀ ਜਾਮਣੀ ਭਰੀ ਸੀ ਉੱਥੇ, ਉੱਥੇ ਤੂੰ ਮੈਨੂੰ ਮੌਤ ਦੇ ਮੂੰਹ 'ਚੋਂ ਬਚਾਇਆ ਤੇ ਅੱਜ ਤੋਂ ਬਾਅਦ ਮੇਰੇ ਲਈ ਤੂੰ ਹੀ ਅੱਲਾਹ ਤਾਲਾ ਆ ਤੇ ਕਿਰਪਾ ਕਰਕੇ ਮੇਰਾ ਲੋਕ ਤੇ ਪਰਲੋਕ ਵੀ ਸੁਹੇਲਾ ਕਰ ਦੇ। ਤਾਂ ਹੀ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਕਿ ਸੰਗਤ ਜੀ, ਪੜ੍ਹਿਆ ਕਰੋ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਬਾਬੇ ਨੂੰ ਬੈਠ ਕੇ ਸੁਣ ਲਿਆ ਤੇ ਜਿਨ੍ਹਾਂ ਨੇ ਅੱਖਾਂ ਨਾਲ ਦੇਖ ਲਿਆ, ਤੇ ਸਤਿਗੁਰ ਕਹਿੰਦੇ ਉਹ ਮੁੜ ਕੇ 84 ਲੱਖ ਜੂਨਾਂ ਦੇ ਚੱਕਰ 'ਚ ਨਹੀਂ ਪੈਂਦੇ, ਐਸਾ ਗੁਰੂ ਨਾਨਕ ਹੈ। ਸੋ ਗੁਰੂ ਮਾਲਕ ਨੇ ਅੱਜ ਦੇ ਪਾਵਨ ਹੁਕਮ 'ਚ ਕਿਰਪਾ ਕੀਤੀ ਕਿ ਜਹ ਜਹ ਪੇਖੂੰ ਤਹ ਹਜੂਰ ਦੂਰ ਕਤਹੂੰ ਨਾ ਜਾਈ। ਜਿੱਥੇ ਜਿੱਥੇ ਮੈਂ ਨਿਗਾਹ ਮਾਰ ਰਿਹਾ, ਮੈਨੂੰ ਸਾਰੀਆਂ ਥਾਵਾਂ ਤੇ ਅਕਾਲ ਪੁਰਖ ਵਾਹਿਗੁਰੂ ਨਜ਼ਰ ਆਉਂਦਾ ਹੈ, ਉਸ ਤੋਂ ਇਲਾਵਾ ਮੈਨੂੰ ਕੋਈ ਹੋਰ ਨਜ਼ਰ ਨਹੀਂ ਆਇਆ। ਮੈਂ ਸਵੇਰੇ ਵੀ ਗੱਲ ਕੀਤੀ ਸੰਗਤ ਜੀ, ਜਿੱਦਣ ਮਨੁੱਖ ਦੀ ਬਿਰਤੀ ਇਹ ਬਣ ਗਈ ਨਾ ਕਿ ਸਾਰਿਆਂ 'ਚ ਉਹਨੂੰ ਪਰਮਾਤਮਾ ਦਿਸਣ ਲੱਗ ਪਿਆ। ਉੱਦਣ ਸਾਡੇ ਬਹੁਤੇ ਜਿਹੜੇ ਕਲੇਸ਼ ਹੈ ਸਾਡੇ ਘਰਾਂ ਦੇ, ਸਾਡੇ ਜ਼ਿੰਦਗੀ ਦੇ, ਉਹ ਖਤਮ ਹੋ ਜਾਣੇ ਆ। ਜਿੱਦਣ ਨੂੰਹ ਨੂੰ ਸੱਸ ਵਿੱਚ ਰੱਬ ਨਜ਼ਰ ਆ ਗਿਆ, ਸੱਸ ਨੂੰ ਨੂੰਹ 'ਚ ਰੱਬ ਨਜ਼ਰ ਆ ਗਿਆ, ਉੱਦਣ ਸੱਸ ਤੇ ਨੂੰਹ ਦੀ ਲੜਾਈ ਬੰਦ ਹੋ ਜਾਣੀ ਹੈ। ਜਿੱਦਣ ਪਤੀ ਨੂੰ ਪਤਨੀ ਵਿੱਚ ਰੱਬ ਨਜ਼ਰ ਆ ਗਿਆ ਤੇ ਪਤਨੀ ਨੂੰ ਪਤੀ 'ਚ ਰੱਬ ਨਜ਼ਰ ਆਉਣ ਲੱਗ ਪਿਆ, ਮਾਫ ਕਰਿਓ, ਉੱਦਣ ਘਰ ਦੇ ਕਲੇਸ਼ ਖਤਮ ਹੋ ਜਾਣੇ ਆ। ਪਿਓ ਨੂੰ ਪੁੱਤ 'ਚੋਂ ਪਰਮਾਤਮਾ ਨਜ਼ਰ ਆਏਗਾ ਤੇ ਯਾਦ ਰੱਖਿਓ, ਜਦੋਂ ਸਾਰੇ ਪਾਸੇ ਨਿਗਾਹ ਮਾਰੇਗਾ, ਜਿਵੇਂ ਗੁਰੂ ਮਾਲਕ ਨੇ ਕਿਹਾ ਕਿ ਜਿੱਥੇ ਜਿੱਥੇ ਮੈਂ ਦੇਖਿਆ ਮੈਨੂੰ ਰੱਬ ਨਜ਼ਰ ਆਇਆ ਆ, ਤੇ ਸਾਡੇ ਬਹੁਤੇ ਕਲੇਸ਼ ਖਤਮ ਹੋ ਜਾਣੇ ਆ ਕਿ ਮੈਂ ਰੱਬ ਹੋ ਕੇ ਰੱਬ ਨਾਲ ਲੜਾਈ ਕਿਉਂ ਕਰਾਂ। ਪਰ ਹੁਣ ਮਸਲਾ ਹੈ ਕਿ ਸਾਡੀ ਅੱਖਾਂ ਤੇ ਪੱਟੀ ਪਈ ਹੋਈ ਹੈ। ਅਸੀਂ ਰੱਬ ਨੂੰ ਮੰਨਦੇ ਆ, ਰੱਬ ਨੂੰ ਧਿਆਉਂਦੇ ਆ, ਪਰ ਮਾਫ ਕਰਿਓ, ਅਸੀਂ ਰੱਬ ਨੂੰ ਦੇਖਣਾ ਨਹੀਂ ਚਾਹੁੰਦੇ। ਜੇ ਦੇਖਾਂਗੇ ਤੇ ਸਾਡੇ ਕਲੇਸ਼ ਖਤਮ ਹੈ। ਬਾਪੂ ਕਹਿੰਦਾ ਕਿ ਜਹ ਜਹ ਪੇਖੋ ਤਹ ਹਜੂਰ ਦੂਰ ਕਤਹੂ ਨਾ ਜਾਈ, ਰੱਬ ਰਿਆ ਸਰਬੱਤਰ ਮਹਿ। ਸਾਰੀਆਂ ਥਾਵਾਂ ਤੇ ਰੱਬ ਵਸਿਆ ਹੋਇਆ ਜੀ, ਸਾਰਿਆਂ ਦੇ ਵਿੱਚ ਮਿਲਿਆ ਹੋਇਆ, ਪਰ ਮੈਨੂੰ ਕੋਈ ਦੇਖਣ ਵਾਲੀ ਮੇਰੇ ਕੋਲ ਅੱਖ ਨਹੀਂ ਹੈ, ਮੇਰੇ ਕੋਲ ਸੋਝੀ ਨਹੀਂ ਹੈ, ਮੇਰੇ ਕੋਲ ਸਮਝ ਨਹੀਂ ਹੈ। ਜਿਨ੍ਹਾਂ ਨੇ ਰੱਬ ਨੂੰ ਦੇਖਿਆ ਜੋ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੇ ਅਸੀਂ ਕੀ ਕਹਿੰਦੇ ਆ ਜੀ? ਅਸੀਂ ਕਹਿੰਦੇ ਮੈਂ ਚੰਗਾ ਤੇ ਦੁਨੀਆ ਸਾਰੀ ਮਾੜੀ ਤੁਰੀ ਫਿਰਦੀ ਹੈ। ਸਿਆਣਾ ਮੈਂ ਆ ਜੀ, ਬਾਕੀ ਸਾਰੀ ਦੁਨੀਆ ਮੂਰਖ ਤੁਰੀ ਫਿਰਦੀ ਹੈ। ਰੱਬ ਨੂੰ ਪਾਉਣ ਵੇਲੇ ਜਦੋਂ ਬੰਦਾ ਮੈਂ ਮੈਂ ਕਰੇਗਾ ਤੇ ਫਿਰ ਰੱਬ ਦੀ ਪ੍ਰਾਪਤੀ ਨਹੀਂ ਹੈ। ਰੱਬ ਦੀ ਪ੍ਰਾਪਤੀ ਉਦਣ ਆ ਜਿੱਦਣ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਫਿਰ ਸਾਰਿਆਂ ਪਾਸੇ ਤੂੰ ਤੂੰ ਨਜ਼ਰ ਆਉਣਾ ਆ। ਮਾਲਕ ਜੀ ਕਹਿੰਦੇ ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਕਹਿੰਦੇ ਐਸੇ ਪਰਮਾਤਮਾ ਨੂੰ ਹਮੇਸ਼ਾ ਲਈ ਧਿਆਓ ਜਿਹੜਾ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰਨ। ਆਓ ਆਨੰਦ ਸਾਹਿਬ ਦੀ ਪੌੜੀਆਂ ਨਾਲ ਜੁੜੀਏ ਜੀ। ਰਾਮ ਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੁਮ ਮਨ ਮੇਰੇ, ਦੁਖ ਸਭ ਵਿਸਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਦੀਸਤਿਆਂ ਵਡਿਆਈ।
ਕਹੇ ਨਾਨਕ ਸੁਣੋ ਸੰਤੋ, ਸ਼ਬਦ ਧੁਰ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਘਰ ਸੁਹਾਗੇ, ਘਰ ਸੁਹਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਬ੍ਰਹਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ,
ਗੁਰੂ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ।
ਏ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ।